ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਲਗਾਤਾਰ ਹੀ ਬਿਜਲੀ ਸੋਧ ਬਿੱਲ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਇਸੇ ਦੇ ਚਲਦਿਆਂ ਹੁਣ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਬਿਜਲੀ ਸੋਧ ਬਿੱਲ 2025 ਦੀਆਂ ਕਾਪੀਆਂ ਸਾੜੀਆਂ ਜਾਣਗੀਆਂ। ਦੱਸ ਦਈਏ ਕਿ ਰਾਜਪੁਰਾ ਦੇ ਵਿੱਚ ਪ੍ਰਦਰਸ਼ਨ ਕੀਤਾ ਜਾਣਾ ਹੈ। ਕੇਂਦਰ ਸਰਕਾਰ ਦੇ ਖਿਲਾਫ ਬਿਜਲੀ ਸੋਧ ਬਿੱਲ 2025 ਨੂੰ ਲੈ ਕੇ ਐਸਕੇਐਮ ਦੀ ਅਗਵਾਈ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਵਿਰੋਧ ਪ੍ਰਦਰਸ਼ਨ ਹੋ ਰਹੇ ਨੇ। ਇਸ ਦੇ ਤਹਿਤ ਘਨੌਰ ਦੇ ਬਿਜਲੀ ਬੋਰਡ ਦਫ਼ਤਰ ਤੇ ਵੀ ਐਸਕੇਐਮ ਦੇ ਨਾਲ ਜੁੜੀਆਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਪ੍ਰਦਰਸ਼ਨ ਦੀ ਤਿਆਰੀ ਕਰ ਲਈ ਗਈ ਹੈ। ਕਿਸਾਨਾਂ ਨੇ ਇਸ ਬਿੱਲ ਨੂੰ ਜਨ ਵਿਰੋਧੀ ਤੇ ਕਿਸਾਨ ਵਿਰੋਧੀ ਕਰਾਰ ਕਰਦਿਆਂ ਹੋਇਆਂ ਇਸ ਦੀਆਂ ਕਾਪੀਆਂ ਸਾੜ ਕੇ ਇਸ ਦਾ ਵਿਰੋਧ ਕਰਨ ਦਾ ਫੈਸਲਾ ਲਿਆ। ਤਾਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਬਲਾਕ ਪ੍ਰਧਾਨ ਗੁਰਸੇਵਕ ਸਿੰਘ ਦਾ ਇਹ ਕਹਿਣਾ ਹੈ ਕਿ ਐਸਕੇਐਮ ਦੀ ਕਾਲ ਦੇ ਉੱਤੇ ਰਾਜਪੁਰਾ, ਘਨੌਰ ਤੇ ਵਿਧਾਨ ਸਭਾ ਇਲਾਕੇ ਜਿੱਥੇ ਕਿ ਕਿਸਾਨ ਅੱਜ ਸਥਾਨਕ ਪੱਧਰ ਦੇ ਉੱਤੇ ਬਿਜਲੀ ਦਫ਼ਤਰਾਂ ਦੇ ਬਾਹਰ ਜਾਮ ਕਰਨਗੇ ਤੇ ਇਸੇ ਦਰਮਿਆਨ ਬਿਜਲੀ ਸੋਧ ਬਿੱਲ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ। ਉਹਨਾਂ ਦਾ ਕਹਿਣਾ ਹੈ ਕਿ ਨਿੱਜੀਕਰਨ ਤੇ ਸਬਸਿਡੀ ਖਤਮ ਹੋਣ ਦਾ ਇਸ ਦੇ ਨਾਲ ਡਰ ਹੈ, ਜਿਸ ਦਾ ਸਿੱਧਾ ਅਸਰ ਕਿਸਾਨਾਂ ਤੇ ਗਰੀਬ ਤਬਕੇ ਤੇ ਪੈਣ ਵਾਲਾ ਹੈ। ਉਧਰ ਹੀ ਉਹਨਾਂ ਦਾ ਇਹ ਕਹਿਣਾ ਹੈ ਕਿ ਇਸ ਨਾਲ ਬਿਜਲੀ ਦੀਆਂ ਦਰਾਂ ਵਧਣਗੀਆਂ ਤੇ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਹੋਵੇਗਾ। ਪ੍ਰੀਪੇਡ ਤੇ ਸਮਾਰਟ ਮੀਟਰ ਦਾ ਵੀ ਖਤਰਾ ਹੈ। ਇਸ ਨਾਲ ਉਹਨਾਂ ਕਿਹਾ ਕਿ ਸਰਕਾਰ ਨੂੰ ਇਸ ਬਿੱਲ ਨੂੰ ਤੁਰੰਤ ਵਾਪਸ ਲੈਣਾ ਚਾਹੀਦਾ ਹੈ। ਤਾਂ ਇਸੇ ਦਰਮਿਆਨ ਉਹਨਾਂ ਦਾ ਇਹ ਕਹਿਣਾ ਹੈ ਕਿ ਕਿਸਾਨ ਮਜ਼ਦੂਰ ਸੰਘਰਸ਼ ਮੋਰਚਾ ਤੇ ਐਸਕੇਐਮ ਜੋ ਕਿ ਇਸ ਨੂੰ ਲੈ ਕੇ ਲਗਾਤਾਰ ਹੀ ਸੰਘਰਸ਼ ਦੀ ਰਾਹ ਦੇ ਉੱਤੇ ਹੈ ਤੇ 10 ਦਸੰਬਰ ਨੂੰ ਵੱਡੇ ਅੰਦੋਲਨ ਦੀ ਵੀ ਕਾਲ ਹੈ।
ਗੁਰਸੇਵਕ ਸਿੰਘ, ਬਲਾਕ ਪ੍ਰਧਾਨ ਘਨੌਰ, ਕ੍ਰਾਂਤੀਕਾਰੀ ਕਿਸਾਨ ਯੂਨੀਅਨ।
ਤੇ ਅੱਜ ਜਿਹੜੇ ਤੁਸੀਂ ਹੈਗੇ ਆ ਬਿਜਲੀ ਸੋਧ ਬਿੱਲ 2025 ਦੇ ਕਾਪੀਆਂ ਸਾੜੀਆਂ ਨੇ ਜੀ, ਉਹਦੇ ਬਾਰੇ ਜਾਣਕਾਰੀ ਦਿਓ।
ਦੇਖੋ ਜੀ, ਜੇ ਇਹਨੇ ਨਾ ਸਾੜਦੇ ਅੱਜ ਇਹ ਬਿੱਲ ਲੱਗ ਜਾਣੇ। 20 ਚ ਆਪਾਂ ਰੱਦ ਕਰਾ ਕੇ ਆਏ ਜੀ ਦਿੱਲੀ ਤੋਂ 13 ਨੂੰ। 13 ਮਹੀਨੇ ਆਪਾਂ ਬਟਨ ਤੇ ਬੈਠੇ ਹਾਂ। ਜਦ ਆਪਾਂ ਨੇ ਰੱਦ ਕਰਾਏ ਸੀ, ਉਹਨੇ 25 ਚ ਲਾਗੂ ਕਰਤੇ।
ਜੀ।
ਜੇ ਨਹੀਂ ਟਿੱਕਾ ਕਰੂੰਗੇ ਤੇ ਸਾਰਿਆਂ ਦੇ ਲੱਗ ਜੂਗੇ, ਨਾ ਅਮੀਰ ਬਚਣਾ ਨਾ ਗਰੀਬ।
ਜੀ।
ਕਿਸੇ ਦਾ ਵੀ ਨਹੀਂ ਬਚਣਾ ਇਸ 'ਚ।
ਜੀ।
ਸਾਨੂੰ ਜਿਵੇਂ ਕਹਦੇ ਕਿਸਾਨਾਂ ਦਾ ਕੰਮ ਹੈ, ਕਿਸਾਨਾਂ ਦਾ ਕੱਲਿਆਂ ਦਾ ਨਹੀਂ, ਸਾਰੀ ਪਬਲਿਕ ਦਾ ਕੰਮ ਹੈ, ਕੋਈ ਮੁਲਾਜ਼ਮ ਹੈ, ਕੋਈ ਵੀ, ਸਾਰੇ ਇਕੱਠੇ ਹੋ ਕੇ ਉਹ ਕੰਮ ਕਰਨਗੇ ਤਾਂ ਮੀਟਰ ਉੱਠ ਜਾਣੇ ਹੈ, ਨਹੀਂ ਤਾਂ ਮਾਰਚ ਤੇ ਇਹਨੇ ਸਾਰੇ ਲਾਗੂ ਹੋ ਜਾਣੇ ਹੈ।
ਜੀ।
ਆਪਣੀ ਸਰਕਾਰ ਕੋਲ ਜੋ ਬਿੱਲ ਸੀ, ਇਹਨੇ ਰੱਦ ਨਹੀਂ ਕਰਿਆ। ਜਦ ਤੱਕ ਉਹ ਰੱਦ ਨਹੀਂ ਕਰਦੀ, ਜਦ ਇਹ ਸੈਕਟਰ ਪਿੱਛੇ ਨਹੀਂ ਹਟਦਾ। ਆਪਾਂ ਨੂੰ ਇਕੱਠੀਆਂ ਕਰਕੇ ਇਕੱਠੇ ਹੋ ਕੇ ਕਿਤੇ ਨਾ ਕਿਤੇ ਕੋਈ ਪ੍ਰੋਗਰਾਮ ਦੇ ਦੇਗੇ ਅੱਗੇ ਦੇ ਅੱਗੇ। ਆਪਾਂ ਨੂੰ ਮੀਟਰ ਨਹੀਂ ਚਾਹੀਦੇ, ਸਾਰਿਆਂ ਨੂੰ ਇਕੱਠੇ ਹੋ ਕੇ ਪੱਟਣੇ ਚਾਹੀਦੇ।
ਜੀ।
ਜਿਤਨੀ ਵੀ ਜਥੇਬੰਦੀਆਂ, ਸਾਡਾ ਸਾਰੇ ਜਥੇਬੰਦੀਆਂ ਦਾ ਆਪਸ ਵਿੱਚ ਏਕਾ, ਅਸੀਂ ਸਾਰਾ ਦਿਨ ਇਕੱਠੇ ਰਹਿੰਦੇ ਹਾਂ।
ਜੀ।
ਅਸੀਂ ਹਰ ਟਾਈਮ ਇਕੱਠੇ ਹੋ ਕੇ ਮੀਟਿੰਗ ਪੱਟਾਂਗੇ, ਅਸੀਂ ਕਮੇਟੀ ਵੀ ਬਣਾਵਾਂਗੇ।
ਜੀ।
ਘਨੌਰ ਬਲਾਕ ਦੀ ਆ ਰਾਜਪੁਰਾ, ਉਹ ਬਾਈ ਪੱਪੂ ਵੀ ਖੜੇ ਨੇ ਗੈਲ ਸਾਡੇ, ਸਾਰੀ ਜਥੇਬੰਦੀਆਂ ਅਸੀਂ ਇਕੱਠੀ ਹੋ ਕੇ।
ਕਿਹੜੀ ਕਿਹੜੀ ਜਥੇਬੰਦੀਆਂ ਅੱਜ ਇਹਦੇ ਚ ਆਈਆਂ ਨੇ ਮੇਨ?
ਜਥੇਬੰਦੀਆਂ ਸ਼ਹੀਦ ਭਗਤ ਸਿੰਘ ਲਾਸੋਵਾਲ ਜੀ।
ਜੀ। ਜੀ।
ਜਥੇਬੰਦੀਆਂ ਜੀ ਸਾਰੀ।
ਐਸਕੇਐਮ ਦੇ ਸੱਦੇ ਤੇ ਨੇ ਜੀ ਸਾਰੇ। ਅਗਲੀ ਕੀ ਰਣਨੀਤੀ ਰਹਿਣ ਵਾਲੀ ਹੈ ਜੀ ਹੁਣ?
ਅਗਲੀ ਰਣਨੀਤੀ ਦਾ ਪਤਾ ਲੱਗ ਜੂਗਾ ਜਦ ਐਸਕੇਐਮ ਤੋਂ ਮੀਟਿੰਗ ਹੋਣੀ ਹੈ। ਇਸ ਤੋਂ ਬਾਅਦ ਅੱਗੇ ਦਾ ਵਿਚਾਰ ਅਸੀਂ ਕਰਕੇ ਆਪਣਾ ਤੁਹਾਡੇ ਕੋਲ ਫੋਨ ਕਰਾਂਗੇ ਪੱਤਰਕਾਰਾਂ ਨੂੰ ਵੀ ਸਾਡੇ ਨਾਲ ਚੱਲੋ ਨਾ।
ਜੀ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ ਤੇ ਜਾਣਕਾਰੀ ਦਿਓ ਜੀ।
ਮੇਜਰ ਸਿੰਘ ਮੇਰਾ ਨਾਮ ਹੈ ਜੀ, ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ।
ਜੀ।
ਜਨਰਲ ਸਕੱਤਰ ਪੰਜਾਬ।
ਤੇ ਅੱਜ ਜਿਹੜਾ ਪ੍ਰੋਗਰਾਮ ਕੀਤਾ ਜੀ ਉਰੇ ਬਿਜਲੀ ਬੋਰਡ ਚ, ਉਹਦੇ ਬਾਰੇ ਜਾਣਕਾਰੀ ਦਿਓ।
ਇਹ ਜਿਹੜਾ ਨਵੇਂ ਬਿਜਲੀ ਸੋਧ ਬਿੱਲ ਲੈ ਕੇ ਆ ਰਹੀ ਹੈ ਸਰਕਾਰ, ਇਹਦਾ ਵਿਰੋਧ ਕਰਨ ਵਾਸਤੇ ਅਸੀਂ ਇੱਥੇ ਇਕੱਠੇ ਹੋਏ ਨੇ। ਤੇ ਜੇ ਮੀਟਰ ਲੱਗ ਜਾਂਦੇ ਨੇ, ਇਹ ਚ ਮੁਲਾਜ਼ਮ ਤਾਂ ਪਰੇਸ਼ਾਨ ਹੋਣਗੇ ਹੀ ਹੋਣਗੇ ਤੇ ਬਾਕੀ ਹਰ ਵਰਗ ਦੁਖੀ ਹੋਊਗਾ। ਇਹ ਮੋਬਾਈਲ ਵਾਲਾ ਸਿਸਟਮ ਬਣ ਜਾਣਾ ਵੀ ਪੈਸੇ ਪਵਾਵਾਂਗੇ ਤਾਂ ਚੱਲੂਗਾ, ਨਹੀਂ ਤਾਂ ਇਹ ਬੰਦ ਹੋ ਜਾ ਕਰਨਾ ਜੀ। ਉਹਦੇ ਕਰਕੇ ਅਸੀਂ ਸਾਰੀ ਜਥੇਬੰਦੀਆਂ ਇਕੱਠੇ ਹੋ ਕੇ ਇਹ ਮਤਲਬ ਬਿੱਲ ਰੱਦ ਕਰਾਉਣ ਦੇ ਮਸਲੇ ਦੇ ਉੱਤੇ ਇਕੱਠੇ ਹੋ ਸਕੇ।
ਕੋਈ ਕਮੇਟੀ ਬਣਾਉਣ ਦੀ ਵੀ ਅੱਜ ਕੋਈ ਗੱਲਬਾਤ ਹੋਈ ਹੈ ਜੀ ਇੱਥੋਂ?
ਕਮੇਟੀ ਹੁਣ ਬਾਅਦ ਚ ਬਣਾਵਾਂਗੇ ਜੀ, ਮੀਟਿੰਗ ਕਰਕੇ ਆਪਸ ਗੱਲਾਂ ਬਾਤ ਕਰਕੇ ਸਾਰੀ ਕਮੇਟੀ ਬਣਾ ਕੇ ਜਦੋਂ ਵੀ ਕੋਈ ਇਦਾਂ ਦਾ ਪ੍ਰੋਗਰਾਮ ਹੁੰਦਾ, ਅਸੀਂ ਆਪਸ ਸਾਰੇ ਜਥੇਬੰਦੀਆਂ ਦਾ ਏਕਤਾ ਹੈ, ਥੋੜਾ ਮਿਲ ਕੇ ਕਰਿਆ ਕਰਾਂਗੇ ਜੋ ਵੀ ਐਸਕੇਐਮ ਦਾ।
ਜੀ, ਠੀਕ ਹੈ ਜੀ। ਸਰ, ਕੀ ਨਾਮ ਹੈ ਜੀ ਤੇ ਅੱਜ ਦੇ ਪ੍ਰੋਗਰਾਮ ਜਾਣ?
ਗੁਰਵਿੰਦਰ ਸਿੰਘ ਬੱਬੂ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਸੀਨੀਅਰ ਮੀਤ ਪ੍ਰਧਾਨ ਜ਼ਿਲ੍ਹਾ ਪਟਿਆਲਾ, ਮੁੱਖ ਬੁਲਾਰਾ ਪੰਜਾਬ ਰਾਜਪੂਤ ਭਾਈਚਾਰਾ।
ਜੀ, ਤੇ ਅੱਜ ਜਿਹੜਾ ਪ੍ਰੋਗਰਾਮ ਇੱਥੇ ਕੀਤਾ ਜੀ ਬਿਜਲੀ ਬੋਰਡ ਚ, ਉਹਦੇ ਬਾਰੇ ਜਾਣਕਾਰੀ ਦਿਓ।
ਸੋ ਅੱਜ ਐਸਕੇਐਮ ਦੇ ਸੱਦੇ ਦੇ ਉੱਪਰ ਪੂਰੇ ਪੰਜਾਬ ਦੇ ਵਿੱਚ ਜੋ ਬਿਜਲੀ ਬੋਰਡ ਉਹਨਾਂ ਦੇ ਬਾਹਰ ਜੋ ਖੇਤੀ ਕਾਨੂੰਨ ਜਿਹੜੇ ਤਿੰਨੇ ਰੱਦ ਕਰਾਏ ਸੀਗੇ, ਉਹਦੇ ਵਿੱਚ ਬਿਜਲੀ ਸੋਧ ਬਿੱਲ ਵੀ 2020 ਸੀਗਾ, ਰੱਦ ਕਰਾਇਆ। ਪਰ ਜਿਹੜੀ ਆ ਸੈਂਟਰ ਗਵਰਨਮੈਂਟ ਤੇ ਪੰਜਾਬ ਗਵਰਨਮੈਂਟ ਰਲ ਕੇ ਟੇਢੇ ਢੰਗ ਤਰੀਕੇ ਦੇ ਨਾਲ ਇਸ ਨੂੰ ਲਾਗੂ ਕਰਨ ਜਾ ਰਹੇ ਆ, ਉਹਦੇ ਖਰੜੇ ਦੀਆਂ ਕਾਪੀਆਂ ਅੱਜ ਫੂਕਣ ਦਾ ਪ੍ਰੋਗਰਾਮ ਸੀਗਾ ਪੂਰੇ ਪੰਜਾਬ ਦੇ ਵਿੱਚ। ਉੱਥੇ ਰਾਜਪੁਰਾ ਤੇ ਘਨੌਰ ਦੇ ਵਿੱਚ ਸਾਡਾ ਇੱਕ ਇਕੱਠਾ ਪ੍ਰੋਗਰਾਮ ਸੀਗਾ। ਆ ਰਾਜਪੁਰੇ ਦੇ ਵਿੱਚ ਸਾਡੇ ਵਿੱਚ ਜਿੰਨੀਆਂ ਕਿਸਾਨ ਜਥੇਬੰਦੀਆਂ ਨੇ ਐਸਕੇਐਮ ਦੇ ਵਿੱਚ ਕੰਮ ਕਰਦੀਆਂ, ਉਹ ਸਾਡੇ ਨਾਲ ਟ੍ਰੇਡ ਯੂਨੀਅਨ, ਮੁਲਾਜ਼ਮ ਜਥੇਬੰਦੀਆਂ ਔਰ ਸਾਡੇ ਨਾਲ ਜਿਹੜੇ ਇੱਥੋਂ ਕਰਮਚਾਰੀ ਨੇ ਸਾਡੇ ਪੀਸੀਐਲ ਬੋਰਡ ਦੇ, ਉਹਨਾਂ ਨੇ ਸਾਡਾ ਸਾਥ ਦਿੱਤਾ ਹੈ। ਸੋ ਟ੍ਰੇਡ ਯੂਨੀਅਨ ਦੇ ਵਿੱਚ ਵੀ ਕੁਝ ਬੰਦੇ ਸਾਡੇ ਨਾਲ ਆਏ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜਾ ਇਹ 2025 ਸੋਧ ਬਿੱਲ ਹੈ, ਇਹ ਨਿੱਜੀਕਰਨ ਕਰਨ ਜਾ ਰਹੀ ਹੈ ਸੈਂਟਰ ਗਵਰਨਮੈਂਟ, ਕਿਉਂਕਿ ਜੇ ਪ੍ਰਾਈਵੇਟੇਸ਼ਨ ਹੋ ਜਾਂਦੀ ਹੈ, ਕਿਉਂਕਿ 2003 ਦੇ ਵਿੱਚ ਇਹਦੀ ਸ਼ੁਰੂਆਤ ਹੋ ਗਈ ਸੀਗੀ, ਹੁਣ ਇਹ ਟੇਢੇ ਢੰਗ ਤਰੀਕੇ ਦੇ ਨਾਲ 2025 ਦੇ ਵਿੱਚ ਇਹਨੂੰ ਲਾਗੂ ਕਰਨ ਜਾ ਰਹੀ ਹੈ। ਨਿੱਜੀਕਰਨ ਜਦੋਂ ਇੱਕ ਵਾਰੀ ਇਹਦਾ ਹੋ ਗਿਆ ਤੇ ਜਿਹੜਾ ਕੰਜ਼ਿਊਮਰ ਹੈ, ਜਿਹੜੀ ਸਾਨੂੰ ਬਿਜਲੀ ਮਿਲਦੀ ਹੈ ਸਬਸਿਡੀ ਦੇ ਉੱਪਰ ਜਿਹੜੀ ਆਮ ਪਬਲਿਕ ਨੂੰ, ਉਹਦੇ ਜਿਹੜੇ ਇੰਡਸਟਰੀਅਲ ਹੱਬ ਨੇ ਜਿਨ੍ਹਾਂ ਨੂੰ ਇਹ ਸਾਰੀ ਸਭ ਦਿੰਦੇ ਨੇ, ਮਤਲਬ ਸਪਲਾਈ ਉਹਦਾ ਉਹ ਭਰਦੇ ਨੇ ਬਿੱਲ, ਤੇ ਸਾਨੂੰ ਉਹਦੀ ਸਬਸਿਡੀ, ਕ੍ਰਾਸ ਸਬਸਿਡੀ ਕਹਿੰਦੇ ਉਹਨੂੰ, ਉਹ ਸਾਨੂੰ ਮਿਲਦੀ ਹੈ। ਇਹ ਦੋਨਾਂ ਵਰਗਾਂ ਨੂੰ ਫਿਰ ਇਕੱਠੀ ਭਰਨੀ ਪੜੇਗੀ। ਜਿਹੜਾ ਸਾਡਾ ਹੁਣ ਬਿੱਲ, ਕਿਉਂਕਿ 300 ਯੂਨਿਟ ਦੇ ਮਾਫ ਤੋਂ ਉੱਪਰ ਹੀ ਸਾਨੂੰ 6-7 ਹਜ਼ਾਰ ਹੁਣ ਵੀ ਬਿੱਲ ਆ ਰਿਹਾ, ਤੇ ਜੇ ਇਹ ਲਾਗੂ ਹੋ ਜਾਂਦਾ, ਮੈਂ ਕਹਿੰਦਾ ਫਿਰ ਜੇ ਸਾਨੂੰ ਸਬਸਿਡੀ ਨਹੀਂ ਮਿਲਦੀ, ਕਿਉਂਕਿ 2025 ਦੇ ਖਰੜੇ ਦੇ ਵਿੱਚ ਸਾਫ਼ ਲਿਖਿਆ ਗਿਆ ਵੀ ਇਹਦੀ ਸਬਸਿਡੀ ਖਤਮ ਕਰ ਦਿੱਤੀ ਜਾਏਗੀ। ਜੇ ਸਬਸਿਡੀ ਖਤਮ ਹੋ ਜਾਂਦੀ ਹੈ ਤੇ ਇੱਕ ਆਮ ਬੰਦੇ ਦੇ ਘਰ ਦੇ ਵਿੱਚ ਮੋਟਰ ਨਹੀਂ ਹੈ, ਕੁਛ ਨਹੀਂ ਹੈ, ਉਹਨੂੰ 20 ਤੋਂ 25 ਹਜ਼ਾਰ ਬਿੱਲ ਆਏਗਾ। ਜਿਹਦੇ ਘਰ ਏਸੀ ਜਾਂ ਮੋਟਰ ਲੱਗੀ, 1 ਲੱਖ ਤੋਂ ਵੱਧ ਉਹਨੂੰ ਬਿੱਲ ਆਏਗਾ। ਇਹ ਸਾਡੀਆਂ ਜੇਬਾਂ ਦੇ ਉੱਤੇ, ਆਮ ਪਬਲਿਕ ਜੇਬਾਂ ਦੇ ਉੱਪਰ ਡਾਕਾ ਹੈ। ਸੈਂਟਰ ਗਵਰਨਮੈਂਟ ਡਾਕਾ ਮਾਰਨ ਜਾ ਰਹੀ ਹੈ, ਪਰ ਸਾਡੀਆਂ ਜਿੱਥੇ ਜਥੇਬੰਦੀਆਂ ਨੇ, ਉਹਦੇ ਟ੍ਰੇਡ ਯੂਨੀਅਨ ਨੇ ਸਾਥ ਦੇ ਰਹੀਆਂ ਨੇ। ਅੱਜ ਦਾ ਐਂਡਰ ਸੀਗਾ, ਜਿਹੜੀ ਅਗਲੀ ਸਾਨੂੰ ਵੱਡੀ ਕਾਲ ਸੀ ਦੇਣ ਨੂੰ ਤਿਆਰ ਆ, ਤੇ ਅਸੀਂ ਰਾਜਪੁਰੇ ਦੇ ਵਿੱਚ ਵੀ ਅੱਜ ਕਾਲ ਦਿੱਤੀ ਆ। ਰਾਜਪੁਰਾ ਤੋਂ ਇੱਕ ਕਮੇਟੀ ਬਣਾ ਕੇ ਸੰਯੁਕਤ ਮੋਰਚੇ ਦੀ ਅਗਲੀ ਜੋ ਰਣਨੀਤੀ ਹੋਈ ਬਣਾਵਾਂਗੇ।